ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਕਿਰਪਾ ਮਾਲਕ ਦੀ।
ਵਧੀਆ ਵੀਰ ਜੀ, ਨਾਂ ਦੱਸਿਓ।
ਯੂਟਿਊਬ ਯੂਟਿਊਬ ਤੇ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਮੋਬਾਈਲ ਨੰਬਰ ਹੈਗਾ ਪੰਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਠੀਕ ਹੈ ਜੀ। ਤਾਂ ਵੀਰ ਜੀ ਆ ਗਈਆਂ ਫਿਰ ਚੰਗੀਆਂ ਮੈਂ ਚੰਗੀਆਂ ਝੋਟੀਆਂ, ਰੇਟ ਜਾਇਜ਼?
ਭਾਜੀ ਅੱਜ ਚਾਰ ਸੂਈਆਂ ਨੇ, ਇੱਕ ਤਿਆਰ ਹੈ ਅੱਜ ਸੂਬੇ ਸਵੇਰੇ ਸੂਬੇ, ਪਰ ਝੋਟੀ ਵੀ ਦੱਸੂਗੀ ਵੀ ਮੈਂ ਹੈਗੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, ਇਹ ਇੱਕ ਨੰਬਰ ਤੇ ਝੋਟੀ ਲੱਗੀ ਹੈ, ਦੂਜਾ ਸੂਆ ਸੂਣੀ ਹੈ, ਪਰ ਝੋਟੀ ਦਾ ਲੇਵਾ ਵੇਖੋ ਤੁਸੀਂ ਤੇ ਸਿੰਗ ਦੀ ਕੁਆਲਿਟੀ ਬੜੀ ਚੰਗੀ ਤੇ ਥੱਲੇ ਦੀ ਅਜੇ ਝੋਟੀ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਕੱਢ ਵੀ ਸਕਦੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਵੀਰੇ,
ਲਿਆ ਪੁੱਤ ਬਾਹਰ ਕੱਢ ਕੇ ਲਿਆ ਝੋਟੀ।
ਕਿਆ ਬਾਤ ਹੈ ਜੀ। ਚੰਗੀ ਸੋਹਣੀ ਝੋਟੀ ਆ। ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਬਹੁਤ ਚੰਗੀ ਝੋਟੀ ਆ। ਹਜੇ ਦਿਨ ਦੋ ਤਿੰਨ ਦਿਨ ਲੈ ਜੂ ਹਨਾ ਵੀਰ ਜੀ?
ਲੈ ਇਹਨੇ ਦੋ ਤਿੰਨ ਦਿਨ ਭਾਜੀ, ਤੇ ਝੋਟੀ ਵੀ ਐਚ ਐਫ ਗਾਂ ਵਾਂਗੂ ਬਣੀ ਆ। ਖਲਾਰ ਪੁੱਤ, ਖਲਾਰ ਦੇ ਖਲਾਰ, ਵੇਖੋ ਪੂਰੀ ਐਚ ਐਫ ਗਾਂ ਵਾਂਗੂ ਤੇ ਢਿੱਲ ਬੜੀ ਤੇ ਬਿੰਦੀਆਂ ਵਾਲਾ ਲੇਵਾ ਭਾਜੀ, ਸਿੱਧੀ ਤੌਰ ਪੁੱਤ
ਕਿਆ ਬਾਤ ਹੈ ਜੀ। ਐ ਪੂਰੇ ਕਲਾਵੇ ਪਾਏ ਆ ਲੇਵੇ ਵਾਲੇ ਵੀਰ ਜੀ। ਵੇਖੋ ਵੀਰਿਓ, ਬਹੁਤ ਚੰਗੀ ਝੋਟੀ ਆ, ਪਤਲਾ ਚੰਮ ਆ ਗਿਆ। ਤਾਂ ਫੇਸ ਕੁਆਲਿਟੀ ਚੈੱਕ ਕਰ ਲਓ।
ਰੱਖ ਖਲਾਰ ਖਲਾਰ।
ਲੈ ਦੇ, ਕਿਆ ਬਾਤ ਹੈ,
ਇੱਕ ਤੇ ਕੁਲਵਿੰਦਰ ਭਾਜੀ ਉਹਦਾ ਥੱਬਾ ਵਲਦੀ ਨਾ ਖਲੋ
ਬਿੰਦੀਆਂ ਵਾਲਾ ਲੇਵਾ ਆ ਗਿਆ ਹਨਾ ਜੀ। ਮੋੜ ਦੇ, ਮੋੜ ਦੇ, ਮੋੜ ਦੇ।
ਕੱਢ ਦੇ ਕਿ ਪੱਖੋਂ ਨਹੀਂ ਭਾਜੀ ਮੈਂ ਰਹਿ ਗਈ, ਜਿੰਨਾ ਲੇਵਾ ਪਛਾਣ ਨੂੰ ਓਨਾ ਹੀ ਗਾਂ ਨੂੰ ਆ।
ਬਿਲਕੁਲ ਵੀਰ,
ਤੇ ਬਿੰਦੀਆਂ ਦਾ ਚੱਡਾ
ਬਹੁਤ ਜ਼ਿਆਦਾ ਲੇਵਾ ਲੱਗਿਆ ਜੀ। ਤਾਂ ਹੈ ਵੀ ਵੀਰਿਓ ਪਤਲਾ ਚੰਮ, ਐ ਥੱਬੇ ਥੁੱਬੇ ਲਾਏ ਲੇਵੇ ਵਾਲੇ। ਤਾਂ ਵੀਰਿਓ ਪੁੜਿਆਂ ਤੋਂ ਤਾਂ ਲੱਗਦਾ ਹਜੇ ਵੀ ਵੀਰ ਜੀ ਮੇਰੇ ਖਿਆਲ ਲੈ ਜੂਗੀ ਤਿੰਨ ਚਾਰ ਦਿਨ।
ਲੈ ਨੇ ਲੈ ਨੇ ਭਾਜੀ ਇਹਨੇ।
ਤਾਂ ਐਂ ਪੂਰੇ ਥੱਲਿਓਂ ਕਲਾਵੇ ਕਲੂਵੇ ਵੀਰਿਓ ਪਾਏ ਝੋਟੀ ਨੇ, ਕੀ ਕਹਿਣੇ ਆ।
ਇੱਕ ਤਾਂ ਭਾਜੀ ਉਦਾਂ ਹੀ ਐਂ ਕਰ ਛੱਡੀ ਨਾ, ਉਹ ਕੰਮ ਨਹੀਂ ਹੈਗਾ, ਉਦਾਂ ਮੈਂ ਹੀ ਦੱਸ ਦੇ ਮੈਂ ਹੈਗੀ ਆ।
ਬਿਲਕੁਲ ਬਿਲਕੁਲ। ਤਾਂ ਵੀਰ ਜੀ ਸੂਇਆ ਹੋਵੇ ਪਸ਼ੂ ਤਾਂ ਕੋਈ ਵੀਰ ਕਹਿ ਦੂਗਾ ਕਿ ਖੋਰੇ ਟਾਈਮ ਤਾਂ ਨਹੀਂ ਲੱਗਿਆ। ਤਾਂ ਇਹਨੂੰ
ਹੂੰ ਆਹੋ, ਇਹ ਤਾਂ ਭਾਜੀ ਇਹਦੇ ਵੇਖਿਓ ਸਹੀ ਤੇ ਬਹਿ ਨਹੀਂ ਹੋਣਾ ਝੋਟੀ ਕੋ।
ਗਿੱਠ ਗਿੱਠ ਗਾਂ ਨੂੰ, ਗਿੱਠ ਗਿੱਠ ਪਛਾਣ ਨੂੰ। ਤਾਂ ਵੀਰ ਜੀ ਕਿਦਾਂ ਸੂੰਦਿਆਂ ਪਸ਼ੂ ਵਾਹਵਾ ਬਣ ਜਾਂਦਾ, ਫਿਰ ਤਾਂ ਬਹੁਤ ਬਣੂਗੀ ਇਹ ਜੇ।
ਵੇਖਿਓ ਸਹੀ ਭਾਜੀ, ਇਹਨੂੰ ਗੱਦਾ ਲਿਆ ਕੇ ਡਾਉਣਾ ਪੈਣਾ ਥੱਲੇ ਮਹੀਂ ਦੇ, ਗੱਦਾ ਲਾਵਾਂਗੇ ਵੇਖੋ ਝੋਟੀ ਤੇ।
ਪੂਰੇ ਕਲਾਵੇ ਪਾਏ, ਬਿੰਦੀਆਂ ਵਾਲਾ ਲੇਵਾ।
ਚੱਲ ਇਹਨੂੰ
ਤਾਂ ਬਾਕੀ ਵੀਰਿਓ ਚੰਗਾ ਪਸ਼ੂ ਆ। ਤਾਂ ਵੇਖੋ ਸਿਫਤ ਵੀ ਬਹੁਤ ਹੁੰਦੀ ਆ, ਕਿਉਂਕਿ ਕੋਈ ਵੀ ਵੀਰ ਦੂਰੋਂ ਚੱਲ ਕੇ ਆ ਗਿਆ ਤੇ ਆ ਕੇ ਉਸੇ ਵੇਲੇ ਮਿੰਟ ਤੋਂ ਪਹਿਲਾਂ ਖਰੀਦ ਕਰੂਗਾ, ਕਿਉਂਕਿ ਬਹੁਤ ਸੋਹਣੀ ਝੋਟੀ, ਲੇਵੇ ਪੱਖੋਂ ਲਾ ਲਓ, ਸਿੰਗ ਪੱਖੋਂ ਲਾ ਲਓ, ਕੱਦ ਵਜਨ, ਪਤਲਾ ਚੰਮ ਆ ਗਿਆ ਵੀਰਿਓ। ਤਾਂ ਬਾਕੀ ਇੱਕ ਵਾਰੀ ਆਪ ਚੈੱਕ ਕਰ ਲਿਓ ਜੀ, ਬਹੁਤ ਚੰਗੀ ਝੋਟੀ ਆ ਵੀਰਿਓ।
ਸਾਫ ਬੜੀ ਭਾਜੀ, ਚੱਡੇ ਤੋਂ ਬੜੀ ਸਾਫ ਹੈ, ਮੂੰਹ ਤੋਂ ਬੜੀ ਸਾਫ ਹੈ।
ਥਣ ਬਹੁਤ ਸਪੈਸ਼ਲ ਲੱਗਿਆ।
ਹਾਂ, ਸਿੰਗ ਕੁਆਲਿਟੀ ਚੈੱਕ ਕਰੋ ਤਾਂ ਬਹੁਤ ਚੰਗੀ ਝੋਟੀ।
ਬਿਲਕੁਲ, ਕਿਆ ਬਾਤ ਹੈ ਜੀ। ਤਾਂ ਵੀਰ ਜੀ ਝੋਟੀ ਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂਗੀ ਹੁਣ?
ਮੁੱਲ ਝੋਟੀ ਭਾਜੀ ਜੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਨਾ ਤੇ ਫਿਰ ਤਾਂ ਝੋਟੀ ਆ ਵਕਤ ਵੀ ਡੇਢ ਲੱਖ ਰੁਪਏ ਦੀ ਹੈ, ਹੈ ਕਿ ਨਹੀਂ?
ਹਾਂਜੀ, ਬਿਲਕੁਲ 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 ਜੀ,
ਝੋਟੀ ਸਾਫ਼ ਬੜੀ, ਕਿਸੇ ਪਾਸੋਂ ਨਹੀਂ ਰਹੀ, ਓਨੀ ਪਛਾਣ ਨੂੰ ਓਨੀ ਗਾਂ ਨੂੰ।
ਬਿਲਕੁਲ ਬਹੁਤ ਸੋਹਣੀ ਹੈ ਜੀ।
ਤੇ ਝੋਟੀ ਭਾਜੀ ਹੁਣ ਹਾਂ ਨਾ ਜਿਹੜੀ ਕਿ ਨਹੀਂ ਇੱਕ ਚਾਲੀ ਦੀ ਦੇ ਦਈਏ।
ਹਾਂਜੀ, ਇੱਕ ਚਾਲੀ ਦੀ, ਠੀਕ ਆ, ਛੋਟ ਕਰ ਦਿਓ ਵੀਰ ਜੀ ਵਿੱਚੋਂ।
ਹਾਂਜੀ, ਛੋਟ ਕਰ ਦਈਏ।
ਹਾਂਜੀ, ਇੱਕ ਪੈਂਤੀ ਦੀ, ਕਿਆ ਬਾਤ ਹੈ ਜੀ।
ਹਾਂ ਨਾ ਇੱਕ ਪੈਂਤੀ ਦੀ ਭਾਈ ਜਾਣ ਦੋ, ਇੱਕ ਪੈਂਤੀ ਦੀ ਜਾਣ ਦੋ, ਕੋਈ ਵਪਾਰੀ ਭਰਾ ਵੀ ਲੈ ਲੇ, ਵੇਚ ਲੇ, ਹੈ ਕਿ ਨਹੀਂ?
ਬਿਲਕੁਲ ਵੀਰ ਜੀ ਬਿਲਕੁਲ।
ਇੱਕ ਪੈਂਤੀ ਝੋਟੀ
ਤਾਂ ਬਹੁਤ ਸੋਹਣੀ ਝੋਟੀ ਵੀਰੇ, ਇੱਕ ਪੈਂਤੀ ਦੀ ਆ। ਤਾਂ ਲੇਵੇ ਲੂਵੇ ਵਾਲੇ ਪੂਰੇ ਕਲਾਵੇ ਪਾਏ ਆ। ਤਾਂ ਫੇਸ ਕੁਆਲਿਟੀ ਦੀ ਗੱਲ ਕਰੀਏ ਵੀਰੇ, ਪੂਰੀ ਸੋਹਣੀ ਝੋਟੀ ਆ, ਪਤਲਾ ਚੰਮ ਆ ਗਿਆ ਤੇ ਥਾਣਾ ਸਪੈਸ਼ਲ ਲੱਗਿਆ। ਬਾਕੀ ਵੀਰ ਨੂੰ ਜਰੂਰ ਫੋਨ ਲਾਇਓ, ਮਾਨ ਤਾਨ ਵੀਰਿਓ ਹੋ ਜੂ, ਹਨਾ ਜੀ।
ਭਾਜੀ ਅਜੇ ਦੋ ਚਾਰ ਦਿਨ ਝੋਟੀ ਨੇ ਕੱਢਣਾ, ਝੋਟੀ ਕੋ ਬਹਿ ਨਹੀਂ ਹੋਊਗਾ,
ਮੈਂ ਨਾ ਵੀਰੇ ਹਜੇ ਪੁੜਿਆਂ ਤੋਂ ਨਹੀਂ ਏਡੀ ਫਿੱਸੀ ਹੈ, ਜੇ ਲੈ ਜੂ ਟਾਈਮ, ਹਨਾ ਜੀ।
ਨਾ ਨਾ ਬਹਿ ਨਹੀਂ ਹੋਊਗਾ ਝੋਟੀ ਕੋ।
ਤੇ ਇਹਨੂੰ ਆਂਦੇ ਬਿੰਦੀਆਂ ਵਾਲਾ ਲੇਵਾ ਜੀ, ਚੈੱਕ ਕਰੋ, ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ।
ਦੁਨੀਆ ਲੇਵਾ ਢਿੱਲ ਵੇਖੋ ਆਈ ਕਿੰਨੀ ਹੈ।
ਤਾਂ ਵੀਰਿਓ ਇੱਕ ਪੈਂਤੀ ਚ ਮਾਨਤਨ ਹੋ ਜੂ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਮੈਂ,
ਦੂਜੇ ਨੰਬਰ ਤੇ ਭਾਜੀ ਆ ਜੇ ਕੱਟੀ ਦੇ ਮਗਰ, ਕੱਟੀ ਮਗਰ ਆ ਗਈ ਆ।
ਕੱਟੀ ਆ ਗਈ ਹੈ ਜੀ। ਠੀਕ ਹੈ ਜੀ,
ਤੇ ਹਜੇ ਇਹਦੇ ਕੋਲ ਬੋਲਾ ਹੀ ਸੱਤ ਕਿਲੋ ਜੇ, ਸੱਤ ਕਿਲੋ ਖੋਲ ਕੇ ਲਿਆ ਪੁੱਤ।
ਬੋਲਾ ਸੱਤ ਕਿਲੋ ਆ। ਠੀਕ ਆ, ਖੋਲੋ ਵੀਰ ਜੀ, ਬਾਹਰ ਕੱਢਿਓ। ਤਾਂ ਵੇਖੋ ਵੀਰਿਓ, ਸੱਤ ਕਿਲੋ ਬੋਲਾ, ਮਗਰ ਕੱਟੀ ਆ ਗਈ ਆ। ਤਾਂ ਕੱਟੀ ਵੀਰੋ ਚੰਗੇ ਸੀਮਨ ਦੀ, ਚੈੱਕ ਕਰੋ। ਲਿਓ ਜੀ,
ਚੱਲ ਜਾ, ਡਰਨਾ
ਵੇਖੋ ਵੀਰਿਓ, ਚੈੱਕ ਕਰ ਲਓ।
ਚੱਲ, ਡਰਦੀ ਝੋਟੀ ਹੈ ਨਾ।
ਹਾਂਜੀ, ਥੋੜਾ ਉੱਚਾ ਨੀਵਾਂ ਥਾਂ ਨਾ ਧਾਰ ਲੈ।
ਚੱਲ ਕੋਈ ਹੁੰਦਾ। ਲਓ ਜੀ,
ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਲੇਵੇ ਲੂਵੇ ਦੀ ਬਹੁਤ ਸਾਫ਼ ਆ। ਥੋੜਾ ਜਿਹਾ ਜ਼ਰੂਰ ਰੁੱਖਾ ਪਾਨਾ, ਚਲੋ ਕਿ ਵੀਰ ਨੇ ਘੱਟ ਸਾਂਭੀ, ਹਨਾ ਵੀਰ ਜੀ। ਤਾਂ ਲੇਵੇ ਦੀ ਬੜੀ ਸਾਫ਼ ਆ, ਲੇਵੇ ਦੀ ਬਹੁਤ ਸਾਫ਼ ਆ।
ਸਾਹ ਬੜੀ ਭਾਜੀ, ਥਣ ਬੜਾ ਗੇਟ ਗੇਟ ਦਾ ਥਣ ਲੱਗਾ।
ਤਾਂ ਵੀਰੋ ਹੈ ਪਤਲੇ ਚਮਚ ਆ।
ਲੈ ਲੈ,
ਬਾਕੀ ਕਿਹੜਾ ਵੀਰ ਚੰਗੀ ਸੇਵਾ ਕਰ ਲੂ ਵੀਰੇ, ਚੰਗਾ ਦੁੱਧ ਚਵਾ ਦੂ ਮੈਂ। ਐ ਪਤਲਾ ਚੰਮ ਆ ਗਿਆ। ਤਾਂ ਲੇਵੇ ਲੂਵੇ ਦੀ ਵੀਰੇ ਸਾਫ਼ ਆ, ਜੇ ਤਾਜੀ ਸੂਈ ਆ। ਤਾਂ ਮਗਰ ਵੀ ਇਹਦੇ ਕੱਟੀ ਆ ਗਈ ਆ ਜੀ।
ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ ਆ ਜਾਓ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂਗੀ ਜੀ ਉਹ?
ਮੁੱਲ ਭਾਜੀ ਕੋਈ ਪਚਾਸੀ ਨਹੀਂ, ਕੋਈ ਅੱਸੀ ਨਹੀਂ, ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਮਰ ਕੱਟੀ, ਜਿਹੜਾ ਮਰਜ਼ੀ ਮੇਰਾ ਵੀਰ ਖੜ ਕੇ ਵੇਚੇ, ਜੋ ਮਰਜ਼ੀ ਕਰੇ।
ਹਾਂਜੀ, ਠੀਕ ਹੈ ਜੀ। ਹੋਰ ਯਾਰ ਛੱਡ ਦਿਓ ਵੀਰ ਜੀ, ਚੁਹੱਤਰ ਦੀ।
ਜਾਂ ਤਾਂ ਚੁਹੱਤਰ ਤੇ ਜਾਂ ਤਾਂ ਕੋਈ ਗੱਲ ਨਹੀਂ,
ਬਿਲਕੁਲ। ਵੇਖੋ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ, ਕੋਈ ਪਚਾਸੀ ਅੱਸੀ ਨਹੀਂ ਜੋ, ਚੁਹੱਤਰ ਹਜ਼ਾਰ ਦੀ। ਤਾਂ ਚਲੋ ਕਿਹੜਾ ਵੀਰਾ ਸੂਆ ਚੋ ਕੇ ਫਿਰ ਵੀਰ ਜੀ ਤੋਕੜ ਗੱਭਣ ਚੰਗੀ ਵਿਕ ਜਾਂਦੀ ਇਹੋ ਜੀ ਮੈਂ, ਹਨਾ ਜੀ।
ਜਿੱਦੇ ਮਰਜ਼ੀ ਆਰਾਮ ਨਾਲ ਭਾਜੀ ਦੁੱਧ ਰਮਾਨ ਨਾਲ, ਬਹੁਤਾ ਨਹੀਂ ਤੇ ਦਸ ਗਿਆਰਾਂ ਕਿਲੋ ਦੁੱਧ ਰਮਾਨ ਨਾਲ ਚੋਣਾ।
ਕਿੱਦਾਂ? ਬਿਲਕੁਲ ਬਿਲਕੁਲ, ਬਹੁਤ ਚੰਗੀ ਜੀ।
ਤੇ ਥਣਾ ਦੀ ਵਿਸ ਦਿਖਾ ਲਓ ਕਿੰਨੀ ਕਿੰਨੀ ਹੈ, ਗੇਟ ਗੇਟ ਵਿਸ ਹੈ ਪੂਰੀ।
ਤਾਂ ਵੀਰੋ ਰੇਟ ਚੈੱਕ ਕਰ ਲਓ, ਚੁਹੱਤਰ ਦੀ, ਬਹੁਤ ਜਾਇਜ਼ ਰੇਟ ਆ। ਬਾਕੀ ਤੀਜੇ ਨੰਬਰ ਤੇ ਆ ਗਈ ਜੀ।
ਤੇ ਜੇ ਨੰਬਰ ਤੇ ਭਾਜੀ ਇਹ ਵੀ ਤਾਜੀ ਸੂਈ ਜੇ, ਇਹਦੇ ਮਗਰ ਕੱਟੀ ਹੈ।
ਠੀਕ ਹੈ ਜੀ, ਬੱਚਾ ਬੜਾ ਚੰਗੇ ਸੀਮਨ ਦਾ ਜੀ ਇਹਦਾ।
ਹਾਂਜੀ ਹਾਂਜੀ,
ਐਨੂੰ ਕਰਿਓ ਇਹਦੀ ਫੇਸ ਕੁਆਲਿਟੀ ਬੱਚੇ ਦੀ। ਕੱਟੀ ਆ ਗਈ ਹੈ?
ਕੱਟੀ ਕੱਟੀ ਭਾਜੀ,
ਵੇਖੋ ਵੀਰੋ, ਅੱਖ ਚੈੱਕ ਕਰੋ, ਕੀ ਬਾਤ ਹੈ, ਬਹੁਤ ਚੰਗੀ ਹੈ ਜੀ।
ਇਹ ਵੀ ਕੱਟੀ ਹੈ।
ਖੋਲੋ ਵੀਰ ਜੀ, ਤੋਰੋ ਮੈਂ ਇਹਨੂੰ।
ਤੇ ਇਹਦੇ ਕੋਲ ਵੀ ਬੋਲਾ ਹੀ ਸੱਤ ਕਿਲੋ ਆ।
ਆਹ ਤਾਜੀ ਹੈ ਜੀ, ਹਨਾ ਜੀ?
ਹਾਂਜੀ ਬਿਲਕੁਲ,
ਵੇਖੋ ਵੀਰੋ, ਬੱਚਾ ਬਹੁਤ ਚੰਗੇ ਸੀਮਨ ਦਾ ਪਾ ਲਿਆ ਇਹਨੇ, ਲੋਹੀ ਚ ਆ ਗਈ ਪਿਓਰ, ਹਨਾ ਜੀ?
ਜ਼ਰੂਰ ਜ਼ਰੂਰ।
ਤਾਂ ਚੰਗੀ ਮੈਂ ਵੀਰੋ ਇਹ ਵੀ। ਤੋਰ ਦੋ, ਤੋਰ ਦੋ, ਤੋਰ।
ਬੱਚਿਆਂ ਕੇ ਪਛਾਣ ਤੁਰਦੀਆਂ। ਚੱਲ ਲੈ ਵਾਪਸ ਪੁੱਤ, ਕੋਈ ਗੱਲ।
ਇਹ ਵੀ ਲੇਵੇ ਦੀ ਬਹੁਤ ਸਾਫ਼ ਆ ਮੈਂ, ਹਨਾ ਜੀ?
ਬੜੀ ਭਾਜੀ, ਬੱਚਾ ਮਗਰ ਬੜਾ ਚੰਗਾ ਪਾਤਾ ਨੇ।
ਬਿਲਕੁਲ। ਤਾਂ ਹਜੇ ਤਾਂ ਬੋਲਾ ਵੀਰ ਜੀ, ਹਜੇ ਸਟਾਰਟਿੰਗ, ਹਨਾ ਜੀ?
ਬੋਲਾ ਬੋਲਾ ਭਾਜੀ, ਇਹਨਾਂ ਦੋਵਾਂ ਨੂੰ ਬੋਲਾ ਵਾ।
ਤੇ ਵੀਰ ਜੀ ਕਿਵੇਂ ਚੰਗੇ ਸੀਮਨ ਦਾ ਇਹਨੇ ਬੱਚਾ ਪਾਲਿਆ, ਫਿਰ ਦੁੱਧ ਵੀ ਮੈਂ ਚੰਗਾ ਚਵਾਊਗੀ ਹਨਾ ਜੀ?
ਦੁੱਧ ਭਾਜੀ ਵੇਖੋ, ਮੈਂ ਦਾ ਕੱਦ ਕਾਠ ਚੰਗਾ, ਪਲੀ ਚੰਗੀ ਹੈ।
ਹਾਂਜੀ
ਬਾਕੀ ਥਾਂ ਦੀ ਕੁਆਲਿਟੀ ਇਹਦੀ ਵੇਖੋ, ਗਿੜ ਗਿੜ ਦੇ ਵਿੱਚ ਲੱਗੀ ਹੈ ਤੇ ਕੋਈ ਇਹ ਸਫਾਈਆਂ ਬਹੁਤ।
ਬਿਲਕੁਲ, ਸਫਾਈਆਂ ਬਹੁਤ ਨੇ। ਤੇ ਵੀਰ ਜੀ ਮੁੱਲ ਇਹਦਾ ਮੈਂ ਦਾ?
ਮੁੱਲ ਭਾਜੀ ਹਾਂ ਨਾ ਦੇਣ ਵਾਲਾ ਕਰਨਾ ਵਾ।
ਹਾਂਜੀ
ਇਹਦਾ ਵੀ ਕੋਈ ਪਚਾਸੀ ਨਹੀਂ, ਕੋਈ ਅੱਸੀ ਨਹੀਂ, ਪਝੱਤਰ ਦੀ ਦੇ ਦਈਏ, ਜਾਣ ਦਈਏ।
ਹਾਂਜੀ, ਜਾਣ ਦਿਓ। ਵਜਨ ਵੀ ਫੁੱਲ ਆ ਗਿਆ ਮੈਂ ਦਾ, ਤੇ ਰੇਟ ਚੈੱਕ ਕਰੋ ਵੀਰੋ।
ਸੱਤਰ ਹਜ਼ਾਰ ਦੀ ਭਾਜੀ, ਸੱਤਰ ਹਜ਼ਾਰ ਦੀ, ਸੱਤਰ ਦੀ
ਹਾਂ ਨਾ ਸੱਤਰ ਦੀ, ਕਿਆ ਬਾਤ ਆ। ਵੇਖੋ ਵੀਰੋ, ਸੱਤਰ ਹਜ਼ਾਰ ਦੀ ਮੈਂ, ਵਜਨ ਫੁੱਲ ਆ ਗਿਆ, ਮਗਰ ਵੀ ਕੱਟੀ ਆ ਗਈ ਆ, ਲੇਵੇ ਲੂਵੇ ਦੀ ਸਾਫ ਆ, ਤੇ ਸੱਤਰ ਚ ਵੀ ਮਾਨਤਾਨ ਹੋ ਜੂ। ਫੋਨ ਜ਼ਰੂਰ ਵੀਰ ਨੂੰ ਲਾ ਲਿਓ ਜੀ। ਤਾਂ ਬਾਕੀ ਵੀਰੋ ਵੱਡੇ ਕੱਦ ਕਾਠ ਦੀ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਵਜਨ ਵੁਜਨ ਵੀ ਬਹੁਤ ਆ।
ਜ਼ਰੂਰ ਭਾਜੀ। ਸੱਤਰ ਚ ਨਾ ਮਾਨ ਕਰਾਇਓ ਹੁਣ, ਬੜੀ ਪੋਲੀ ਪਾਤੀ ਜੇ ਮੈਂ
ਠੀਕ ਹੈ ਜੀ, ਨਹੀਂ ਜਾਇਜ਼ ਹੈ ਜੀ, ਠੀਕ ਹੈ ਜੀ, ਨਹੀਂ ਜਾਇਜ਼ ਹੈ ਜੀ। ਵੀਰ ਜੀ ਹੁਣ ਇੰਨੇ ਰੇਟ ਦਾ ਤੇ ਪਸ਼ੂ ਚੋਗੇ ਵੀ ਸੂਆ ਤੋਕੜ ਗੱਭਣ ਵਿਕ ਜਾਂਦੀਆਂ, ਹਨਾ ਜੀ?
ਭਾਜੀ। ਇਹਨੇ ਵੀ ਬੜੇ ਮਾਨ ਨਾਲ ਦਸ ਬਾਰਾਂ ਲੀਟਰ ਦੁੱਧ ਮਾਨ ਨਾਲ ਚਵਾ ਦੇਣਾ। ਵੇਖੋ ਢਿੱਲਾ ਮਹੀਂ ਚ ਅਜੇ ਮੈਂ ਖਾ ਦੁੱਧ ਤੇ ਆਉਣਾ, ਖਾ ਪੀ ਕੇ ਮਹੀਆਂ ਬਣਦੀਆਂ ਜੇ।
ਬਿਲਕੁਲ, ਆਹ ਇਹ ਤੇ ਦੁੱਧ ਤੇ ਆਉਣਾ ਮੈਨੇ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਤੀਜੇ ਨੰਬਰ ਤੇ ਭਾਜੀ ਤਾਜੀ ਸੂਈ ਆ, ਪਹਿਲਾ ਸੂਆ।
ਹਾਂਜੀ।
ਲੈ ਤਾਂ ਵੀ ਉਹ ਡੰਡਾ ਫੜੀ।
ਵੇਖੋ ਵੀਰੋ, ਚੌਥੇ ਨੰਬਰ ਤੇ ਆ ਗਈ ਆ ਝੋਟੀ। ਹਾਂਜੀ ਵੀਰ ਜੀ, ਇਹਦੀ ਡਿਟੇਲ ਦੱਸਿਓ।
ਇਹ ਭਾਜੀ ਅਜੇ ਨੌ ਲੀਟਰ ਦੁੱਧ ਜਰ ਕੋ ਤੇ ਪਹਿਲਾ ਸੂਆ ਝੋਟੀ ਦਾ, ਤੇ ਥਣ ਨੋਕਾ ਲੱਗਾ ਜੇ, ਥਣ ਬੜਾ ਬਣਾਉਂਦੀ, ਤੇ ਬੱਚਾ ਵੀ ਲਾ ਕੇ ਵਿਖਾ ਲਾਂਗੇ ਆਪਾਂ।
ਠੀਕ ਆ ਜੀ। ਪਹਿਲਾ ਸੂਆ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਬੱਚਾ ਕੀ ਆ ਗਿਆ ਜੀ ਇਹਦਾ?
ਬਾਹਰ ਕੱਟਾ ਜਿਹਦਾ ਇਹ ਚੋਬਰ ਆ ਗਿਆ।
ਇਹ ਕੱਟਾ ਆ ਗਿਆ ਇਹਦਾ। ਠੀਕ ਆ ਜੀ, ਲੈ ਆਓ ਜੀ।
ਚੱਲ
ਵੇਖੋ ਵੀਰਿਓ, ਨੌਕ ਵਾਲਾ ਥਣ ਆ ਗਿਆ, ਪਹਿਲਾ ਸੂਆ ਝੋਟੀ ਆ, ਸਿੰਗਲ ਹੱਡੀ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਝੋਟੀ ਦੀਆਂ ਪੂਰੀਆਂ, ਪਤਲਾ ਚੰਮ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਸੋਹਣੀ ਲੱਗੀ ਆ।
ਤੇਰਾ ਬੱਚਾ ਲਾ ਕੇ ਚੈੱਕ ਹੋ ਰਿਹਾ ਵੀ ਭਾਈ, ਥਣ ਵੇਖ ਬਣਾਉਂਦੀ ਝੋਟੀ।
ਥਣ ਤਾਂ ਵੀਰ ਜੀ ਨੇ ਕੱਢਣਾ ਕੱਢਣਾ, ਇੱਕ ਰੰਗ ਕਾਲੀ ਆ ਗਈ ਹੈ ਨਾ ਜੀ ਪੂਛ ਤੋਂ ਲੈ ਕੇ। ਕਿਆ ਬਾਤ ਹੈ।
ਮੈਂ ਨਾ ਵੇਖੋ ਪਿਓਰ ਜੈਡ ਬਲੈਕ, ਸਾਫ ਬੜੀ ਝੋਟੀ।
ਹਾਂਜੀ,
ਆਹੋ ਲੈ ਵੇਖੋ ਭਾਜੀ, ਥਣ ਬਣਾਇਆ ਝੋਟੀ ਨੇ।
ਆ ਗਈ ਬੰਦ ਬੱਚਾ ਜੀ।
ਬੰਨ ਪੁੱਤ ਬੱਚਾ, ਬੱਚਾ ਬੰਨ। ਵੇਖੋ ਥਣ, ਪਹਿਲਾ ਸੂਆ ਜੇ ਤੇ ਧਾਰਾਂ ਵੇਖੋ ਤੁਸੀਂ ਝੋਟੀ ਦੀਆਂ
ਕਿਆ ਬਾਤ ਹੈ, ਐ ਨੌਕ ਵਾਲਾ ਥਣ ਆ ਗਿਆ ਜੀ, ਬਹੁਤ ਮੋਟੀ ਧਾਰ ਆ ਜੀ, ਇੱਕ ਨੰਬਰ ਲੱਗਿਆ ਚਵਾ, ਸਿਰਾ ਹੀ ਆ।
ਭਾਜੀ। ਇਹ ਦੋ ਲੱਖ ਦੀ ਝੋਟੀ ਨੂੰ ਥਣ ਵੀ ਨਹੀਂ ਲੱਗਾ ਹੋਊਗਾ ਜਿੱਦਾਂ ਦਾ ਥਣ ਲੱਗਾ ਝੋਟੀ ਨੂੰ,
ਮੈਂ ਨਾ ਵੀਰੇ ਕਹਿਣ ਦੀ ਕੋਈ ਗੱਲ ਹੀ ਨਹੀਂ, ਬਹੁਤ ਚੰਗੀ ਝੋਟੀ ਆ ਵੀਰਿਓ। ਤਾਂ ਹੈ ਵੀ ਵੀਰਿਓ ਇੱਕ ਰੰਗ ਕਾਲੀ ਆ, ਕੱਦ ਕਾਠ ਵਾਲੀ ਝੋਟੀ ਆ ਗਈ ਆ, ਨੋਕ ਵਾਲਾ ਥਣ ਆ ਗਿਆ।
ਸਾਫ ਬੜੀ।
ਤਾਂ ਵੀਰੇ ਬਹੁਤ ਚੰਗੀ ਝੋਟੀ ਆ। ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੀਰ ਜੀ ਹੋ ਜੂ?
ਦੇ ਦਈਏ ਲੱਖ ਦੀ ਤੇ ਥਣ ਬੜਾ ਚੰਗਾ ਲੱਗਾ।
ਤੁਹਾਡਾ ਰੇਟ ਜਾਇਜ਼ ਹੁੰਦਾ ਜੀ, ਤਾਂ ਹੀ ਵੀਰ ਜੀ ਪਸ਼ੂ ਰੋਜ਼ ਵਿਕਦੇ ਆ, ਤਾਂ ਵਪਾਰੀ ਵੀਰ ਹੀ ਲੈ ਜਾਂਦੇ ਆ ਤੁਹਾਡੇ ਕੋਲੇ, ਹਨਾ ਜੀ?
ਨਹੀਂ ਭਾਜੀ, ਚਲੋ ਆਪਾਂ ਮਾਲ ਜਾਇਜ਼ ਹੀ ਪਾਉਣਾ ਵਾ, ਕੋਈ ਮੇਰਾ ਵੀਰ ਭਰਾ ਲੈ ਲੈ ਕੇ ਛੇਤੀ ਡੰਗਰ ਵਿਕਦਾ ਹੀ, ਐਵੇਂ ਬੰਨ ਕੇ ਬਹਿਰੀ ਫਾਇਦਾ ਕੋਈ ਨਹੀਂ ਹੈਗਾ ਭਾਜੀ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਹਾਂ ਨਾ ਪਝੱਤਰ ਹਜ਼ਾਰ ਦੀ ਇਹ ਵੀ, ਪਝੱਤਰ ਹਜ਼ਾਰ ਦੀ।
ਹਾਂ ਨਾ ਪਝੱਤਰ ਦੀ ਇਹ ਵੀ। ਵੇਖੋ ਵੀਰੇ, ਉਹ ਰੇਟ ਚੈੱਕ ਕਰ ਲਓ ਵੀਰ ਦਾ। ਹਾਂ ਨਾ ਪਝੱਤਰ ਦੀ, ਬਹੁਤ ਚੰਗੀ ਝੋਟੀ ਆ। ਤਾਂ ਬਾਕੀ ਵੀਰੇ ਤੁਸੀਂ ਇੱਥੇ ਵੀ ਚੱਲ ਕੇ ਆਓਗੇ, ਚੋਗੇ ਦੇਖੋਗੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ, ਚੰਗੇ ਰਿਕਾਰਡ ਵਾਲੀ ਆ।
ਹਾਂ, ਪਝੱਤਰ, ਸੱਤਰ, ਚੁਹੱਤਰ,
ਬਿਲਕੁਲ ਨਿੱਕੇ ਨਿੱਕੇ ਰੇਟ ਆ ਗਏ ਆ ਜੀ।
ਨਿੱਕੇ ਨਿੱਕੇ ਰੇਟ।
ਤਾਂ ਬਾਕੀ ਵੀਰੋ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨ ਤਾਨ ਹੋ ਜੂ, ਛੋਟ ਛਾੜ ਹੋ ਜੂ। ਤਾਂ ਪੰਜਵੇਂ ਨੰਬਰ ਤੇ ਆ ਗਈ ਝੋਟੀ,
ਪੰਜੇ ਨੰਬਰ ਤੇ ਭਾਜੀ ਤੋਕੜ ਜੇ, ਤੋਕੜ ਜੇ, ਦੁੱਧ ਸੱਤ ਕਿਲੋ, ਸੱਤ ਕਿਲੋ ਦੁੱਧ, ਵਜਨ ਫੁੱਲ ਆ ਗਿਆ।
ਇਹ ਤੋਕੜ ਆ ਗਈ ਆ। ਠੀਕ ਹੈ ਜੀ, ਸੱਤ ਕਿਲੋ ਵਜਨ ਵਜਨ ਫੁੱਲ ਆ ਗਿਆ ਜੀ। ਦੁੱਧ ਕਿੰਨਾ ਦੱਸਿਆ ਵੀਰ ਜੀ?
ਸੱਤ ਕਿਲੋ ਭਾਜੀ ਦੁੱਧ, ਸੱਤ ਕਿਲੋ ਦੁੱਧ।
ਸੱਤ ਕਿਲੋ। ਲੈ ਆਓ ਜੀ, ਲੈ ਆਓ। ਤਾਂ ਵੇਖੋ ਵੀਰੇ ਸੱਤ ਲੀਟਰ ਦੁੱਧ ਆ ਗਿਆ, ਚੰਗੀ ਝੋਟੀ ਆ, ਵਜਨ ਵਜਨ ਬਹੁਤ ਆ ਹਨਾ ਜੀ।
ਪਾਲੀ ਬੜੀ, ਪਾਲੀ ਬੜੀ ਭਾਜੀ।
ਹਾਂਜੀ, ਵੇਖੋ ਵੀਰੇ ਸੱਤ ਲੀਟਰ ਦੁੱਧ ਆ, ਵਜਨ ਫੁੱਲ ਆ ਗਿਆ, ਲੇਵੇ ਲੂਵੇ ਦੀ ਸਾਫ ਆ। ਬਾਕੀ ਵੀਰ ਜੀ ਨੇ ਦੱਸਤਾ ਕਿ ਤੋਕੜ ਆ ਵੀਰਿਓ, ਤਾਂ ਬਹੁਤ ਚੰਗੀ ਝੋਟੀ ਆ। ਤਾਂ ਤੋਰਾ ਤਾਰਾ ਵੀ ਚੈੱਕ ਕਰ ਲਓ ਵੀਰਿਓ, ਸਫਾਈਆਂ ਬਹੁਤ ਨੇ ਝੋਟੀ 'ਚ, ਤਾਂ ਵਜਨ ਵੀ ਫੁੱਲ ਆ ਗਿਆ ਜੀ। ਗਾਂ ਦੱਸ ਦੇ ਵੀਰ ਜੀ, ਸੀਮਨ ਸੂਮਨ ਲੱਗਾ ਇਹਨੂੰ ਤਾਂ ਨਹੀਂ ਹੈ ਜੀ?
ਭਾਜੀ ਪੁੱਛਿਆ ਹੀ ਨਹੀਂ ਜੇ, ਐਵੇਂ ਜੇ ਝੂਠ ਬੋਲੀ ਗਏ, ਪੁੱਛਿਆ ਹੀ ਨਹੀਂਗਾ।
ਠੀਕ ਆ ਜੀ, ਬਿਲਕੁਲ ਬਿਲਕੁਲ, ਤਾਂ
ਤੇ ਬਾਕੀ ਝੋਟੀ ਦੀ ਕੁਆਲਿਟੀ ਬੜੀ ਆ, ਜਿੱਦਾਂ ਮਰਜ਼ੀ ਥੱਲੇ ਬਹਿ ਉੱਠ ਉੱਠ, ਬੜੀ ਸੀਲ ਹੈ ਭਾਜੀ, ਏਦਾਂ ਥੱਲੇ ਬਹਿ ਝੋਟੀ ਹਿਲਦੀ ਨੀ ਗੀ।
ਠੀਕ ਹੈ ਜੀ। ਹੈ ਸੀਲ ਹੈ ਵੀਰ ਜੀ? ਠੀਕ ਹੈ ਜੀ, ਕਿਆ ਬਾਤ ਹੈ ਜੀ। ਵੇਖੋ ਵੀਰਿਓ ਐ ਸੀਲ ਸਲੱਗ ਆ ਗਈ, ਵਜਨ ਵੁਜਨ ਫੁੱਲ ਆ ਗਿਆ, ਥਣ ਥੁਣ ਐ ਚੰਗਾ ਸਪੈਸ਼ਲ ਲੱਗਿਆ ਜੀ। ਠੀਕ ਹੈ ਵੀਰ ਜੀ, ਚੰਗੀ ਝੋਟੀ ਆ ਗਈ, ਚਵਾ ਵੀ ਚੰਗਾ ਲੱਗਿਆ ਵੀਰੇ ਹਨਾ।
ਠੀਕ ਆ ਜੀ,
ਮੈਂ ਪਸਮ ਨਹੀਂ ਦਿੱਤੀ ਆਈ ਨੇ ਪਸਮ ਦਿੱਤੇ ਫਿਰ ਤੇ।
ਬਿਲਕੁਲ ਬਿਲਕੁਲ। ਨਹੀਂ ਠੀਕ ਹੈ ਵੀਰੇ, ਠੀਕ ਹੈ, ਸਹੀ ਲਾ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਝੋਟੀ ਹੈ?
ਝੋਟੀ ਕੁਲਵਿੰਦਰ ਜੀ ਦੇ ਦਈਏ ਪੈਂਹਠ ਹਜ਼ਾਰ ਦੀ।
ਪੈਂਹਠ ਦੀ ਜੀ।
ਹਾਂਜੀ,
ਮਾਂ ਤਨ ਵੀਰ ਜੀ।
ਮਾਨਤਾਨ ਸੱਠ ਹਜ਼ਾਰ ਦੀ,
ਹਾਂਜੀ, ਕਿਆ ਬਾਤ ਆ ਜੀ, ਵਜਨ ਫੁੱਲ ਆ ਗਿਆ ਸੱਠ ਹਜ਼ਾਰ ਦੀ। ਤਾਂ ਉਹ ਚੋਂ ਵੀਰਿਓ ਛੋਟ ਛਾੜ ਹੋ ਜੂ, ਫੋਨ ਜ਼ਰੂਰ ਲਾ ਲਿਓ ਹਨਾ ਵੀਰ ਜੀ।
ਸੱਠ ਹਜ਼ਾਰ ਝੋਟੀ ਕਰ ਦਾਂਗੇ ਭਾਜੀ ਛੋੜ।
ਬਿਲਕੁਲ। ਤਾਂ ਵੇਖੋ ਵੀਰਿਓ, ਵੇਚਣ ਵਾਲਾ ਵੀਰ ਵੀ ਖੜ ਸਕਦਾ, ਰੇਟ ਜਾਇਜ਼ ਆ, ਵਜਨ ਵਜਨ ਫੁੱਲ ਆ ਗਿਆ ਜੀ।
ਫਿਰ ਭਾਜੀ ਪਿਓਰ ਕਾਲੀ, ਪਿਓਰ ਜੈਡ ਬਲੈਕ, ਜਿੱਦਾਂ ਮਰਜ਼ੀ।
ਪਿਓਰ ਜੈਡ ਬਲੈਕ ਆ ਜੀ, ਬਿਲਕੁਲ। ਇਹ ਵੀ ਝੋਟੀ ਪਿਓਰ ਜੈਡ ਬਲੈਕ ਆ ਗਈ ਹਨਾ ਜੀ। ਤਾਂ ਵੇਖੋ ਵੀਰਿਓ, ਪੰਜ ਪਸ਼ੂ ਆ ਗਏ ਹਨਾ ਜੀ।
ਮੈਂ ਨਾ ਭਾਜੀ ਮੁੱਲ ਮੁੱਲ ਵੇਖੋ ਸਾਡੇ ਤੁਸੀਂ ਸੱਠ, ਪਝੱਤਰ, ਸੱਤਰ, ਚੁਹੱਤਰ, ਇੱਕ ਪੈਂਤੀ।
ਬਿਲਕੁਲ, ਹਾਂਜੀ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਇੱਕ ਪੈਂਤੀ ਵਾਲੀ ਝੋਟੀ ਵੀ ਚੈੱਕ ਕਰ ਲਿਓ, ਐ ਲੇਵੇ ਲੂਵੇ ਕਲਾਵੇ ਕਲੂਵੇ ਪਾਏ ਆ।
ਇਹੋ ਜਿਹੇ ਮੁੱਲ
ਤਾਂ ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ। ਤਾਂ ਬਾਕੀ ਵੀਰੋ ਐ ਥੱਬੇ ਥੁੱਬੇ ਪਾਏ ਆ ਪੂਰੇ, ਤਾਂ ਚੰਗੇ ਪਸ਼ੂ ਆ, ਰੇਟ ਜਾਇਜ਼ ਆ।
ਭਾਜੀ, ਇਹੋ ਜਿਹੀਆਂ ਝੋਟੀਆਂ ਇਹੋ ਜਿਹੀਆਂ ਝੋਟੀਆਂ ਬਾਜ਼ਾਰ ਜਾ ਕੇ ਮੁੱਲ ਪੁੱਛ ਕੇ ਵੇਖੋ ਕਿਤੇ ਵੀ,
ਮੈਂ ਨਾ ਵੀਰੇ ਮੰਗਣ ਨੂੰ ਭਾਵੇਂ ਹੁਣ ਕਿਹੜੀ ਚੀਜ਼ ਇਹੋ ਜੀ ਆ, ਚੰਗਾ ਪਸ਼ੂ ਆ, ਇਹਦਾ ਮੁੱਲ ਹੀ ਕੋਈ ਨਹੀਂ, ਭਾਵੇਂ ਇੱਕ ਸੱਤਰ ਮੰਗ ਲਓ, ਕਿਉਂਕਿ ਚੀਜ਼ ਤਾਂ ਚੀਜ਼ ਆ ਗਾੜੀ।
ਮੁੱਲ ਹੀ ਕੋਈ ਜ਼ਰੂਰ ਜ਼ਰੂਰ। ਪਰ ਭਾਜੀ ਮੰਗ ਮੰਗਿਆ ਵੀ ਤਾਂ ਜਾਂਦਾ ਜੇ ਗਾੜੀ ਡੰਗਰ ਦੇਵੇ ਤੇ ਡੰਗਰ ਬਿੰਦੀਆਂ ਦਾ ਚੱਡਾ ਲੱਗਾ, ਚਾਰ ਪੰਜ ਦਿਨ ਝੋਟੀ ਨਹੀਂ ਸੁੰਦੀ,
ਇਹਨੂੰ ਆਂਦੇ ਆ ਵੀਰੇ ਬਿੰਦੀਆਂ ਵਾਲਾ ਲੇਵਾ, ਗਾੜੀ ਡੰਗਰ ਹੋਵੇ। ਬਿਲਕੁਲ ਬਿਲਕੁਲ ਜੀ, ਨਹੀਂ ਸੁਣਦੀ ਜੀ ਹਜੇ ਤਾਂ ਪੁੜੇ ਪਣਿਆਂ ਤੋਂ ਨਹੀਂ ਕੋਈ ਉਹਨੂੰ ਪਤਾ।
ਪੁੜਿਆਂ ਤੋਂ ਪਤਾ ਨਹੀਂ ਝੋਟੀ ਦਾ।
ਤਾਂ ਚੰਗੇ ਰੇਟ ਆ ਵੀਰਿਓ। ਤਾਂ ਹਰ ਵੀਡੀਓ 'ਚ ਬੇਨਤੀ ਹੁੰਦੀ ਆ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਰੇਟ ਨੋਰਮਲ ਆ, ਮਾਨ ਤਾਨ ਹੋ ਜੂ। ਹਾਂਜੀ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ।
ਐਡਰੈਸ ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਮੋਬਾਈਲ ਨੰਬਰ ਹੈਗਾ ਪੰਜਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।